ਅੱਜ ਬੜਾ ਕਰਾਰਾ ਜਿਹਾ ਖਾਣ ਨੂੰ ਜੀਅ ਕੀਤਾ। ਮੈਂ ਆਖਿਆ ਮਨਾ ਅੱਜ ਕਰਾਰੀ ਕਰਾਰੀ ਚੀਜ਼ ਬਣਾ, ਆਪਦੇ ਸ਼ੌਂਕ ਕਰ ਪੂਰੇ, ਐਵੇਂ ਮੋਹ ਮਾਇਆ ਦੇ ਜਾਲ 'ਚ ਨਾ ਫਸੀ ਰਿਹਾ ਕਰ, ਸਾਰਾ ਦਿਨ ਆਪਦਾ ਢਿੱਡ ਭਰ ਲਿਆ ਕਰ। ਮੈਂ ਕੀ ਕੀਤਾ, ਮੈਂ ਕਿਹਾ ਅੱਜ ਕੀ ਬਣਾਵਾਂ? ਜਦੋਂ ਮੈਂ ਦੇਖਿਆ ਜਾ ਕੇ ਫਰਿੱਜ ਦੇ ਵਿੱਚ ਤੇ ਸ਼ਿਮਲਾ ਮਿਰਚ ਪਈ। ਮੈਂ ਕਿਹਾ ਚਲੋ ਸ਼ਿਮਲਾ ਮਿਰਚ ਬਣਾਉਂਦੇ ਹਾਂ ਤੇ ਨਾਲੀਆਂ ਮੇਰੀਆਂ ਬੱਚੀਆਂ ਨਾਲ, ਮੇਰੀਆਂ ਭੈਣਾਂ ਨਾਲ ਸਾਰੀ ਗੱਲ ਸਾਂਝੀ ਕਰਦੇ ਹਾਂ ਆਪਾਂ ਵੀ ਭਾਈ ਤੁਸੀਂ ਵੀ ਚੱਕੋ ਫਰਿੱਜ ਦੇ ਵਿੱਚੋਂ ਜੇ ਕੋਈ ਸ਼ਿਮਲਾ ਮਿਰਚ ਪਈ ਹੈ ਤੇ ਅੱਜ ਮੇਰੇ ਵਾਂਗੂ ਚੱਕੋ ਤੇ ਇਹਨਾਂ ਨੂੰ ਤਲ ਲਓ, ਫੜ ਕੇ ਇਹਨਾਂ ਨੂੰ ਤਲ ਦਿਓ ਚੰਗੀ ਤਰ੍ਹਾਂ। ਮੈਂ ਕੀ ਕੀਤਾ ਜੇ ਆਲੂ ਦੇਖੇ ਤਾਂ ਆਲੂ ਹਿਚਕੀ ਲੱਗ ਗਈ ਪਈ ਮੈਨੂੰ ਨਾ, ਪਤਾ ਨਹੀਂ ਕੀ ਗੱਲ ਹੈ, ਜਦੋਂ ਮੈਂ ਵੀਡੀਓ ਦੀ ਆਵਾਜ਼ ਭਰਦੀ ਹਾਂ ਮੈਨੂੰ ਹਿਚਕੀ ਲੱਗਦੀ ਹੈ, ਪਤਾ ਨਹੀਂ ਕੌਣ ਯਾਦ ਕਰਦਾ ਹੁੰਦਾ। ਚੱਲ ਦੱਸੋ ਭੈਣੋ ਕਿਹਨੇ ਕਿਹਨੇ ਮੈਨੂੰ ਯਾਦ ਕੀਤਾ ਹੈਗਾ, ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਆ ਕਰੋ। ਮੈਨੂੰ ਕੋਈ ਯਾਦ ਕਰਦੀ ਹੈ ਜਿਹੜੀ ਕੋਈ, ਜ਼ਰੂਰ ਦੱਸਿਆ ਕਰੋ ਵੀ ਅਸੀਂ ਯਾਦ ਕਰਦੀਆਂ ਹਨਾ। ਇੰਨੇ ਨਾਲ ਫਿਰ ਐਂ ਚਾਅ ਜਿਹਾ ਚੜਿਆ ਰਹਿੰਦਾ ਵੀ ਭੈਣਾਂ ਯਾਦ ਵੀ ਕਰਦੀਆਂ ਨੇ। ਤੇ ਲਓ ਜੀ ਮੈਂ ਚੱਕੇ ਦੋ ਕੁ ਸੇਰ ਆਲੂ ਤੇ ਆਪਾਂ ਚੱਕ ਕੇ ਤੇ ਉਬਾਲ ਲਏ ਆਲੂ, ਤੇੜਾਂ ਖਾ ਗਏ ਤੇ ਆਪਾਂ ਚੱਕ ਕੇ ਹੁਣ ਇਹਨਾਂ ਨੂੰ ਛਿੱਲ ਲੈਣਾ। ਤੇ ਉਧਰੋਂ ਆਪਾਂ ਮਿਰਚਾਂ ਚੱਕੀਆਂ ਜੀ, ਆਪਾਂ ਕੌਲਾ ਭਰ ਲਿਆ। ਮੈਂ ਕਿਹਾ ਜੀ ਲਾ ਕੇ ਆਪਾਂ ਬਣਾ ਲੈਣੀ ਆ, ਕੇਰਾਂ ਡੋਂਗਾ ਭਰ ਲੈਣਾ, ਦੇਖੀ ਜਾਊ ਕੋਈ ਦੋ ਚਾਰ ਦਿਨ ਨਿਕਲ ਜਾਣਗੇ। ਇੰਨੇ ਨਾਲ ਨਾਲੇ ਰੈਸਟ ਜਿਹਾ ਹੋਇਆ ਰਹਿੰਦਾ, ਜਦੋਂ ਬਸ ਰੋਟੀਆਂ ਪਕਾਓ ਤੇ ਖਾ ਲਓ ਹਨਾ। ਹੁਣ ਆਏ ਨਾ ਕਿਹੋ ਵੀ ਬੇਹੀ ਖਾਈ ਜਾਂਦੀ ਆ, ਕੁਛ ਨਹੀਂ ਹੁੰਦਾ ਹੈਗਾ, ਆਏ ਨਹੀਂ ਖਰਾਬ ਹੁੰਦੀਆਂ ਹੁੰਦੀਆਂ ਇਹ। ਆ ਚੱਕੋ ਜੀ ਤੇ ਆਪਾਂ ਛਿਲਕਾ ਲਾਤਾ, ਛਿਲਕਾ ਲਾ ਕੇ ਇਹਦਾ ਆਲੂਆਂ ਦਾ ਤੇ ਆਪਾਂ ਨੇ ਡੋਂਗੇ 'ਚ ਪਾ ਲੈਣਾ ਹੈਗਾ, ਕੰਚ ਦੇ ਡੋਂਗੇ ਦੇ ਵਿੱਚ ਪਾ ਲਿਆ ਤੇ ਮੈਂ ਕਹਿੰਦੀ ਆਲੂ ਆਰ ਪਾਰ ਦਿਖੀ ਜਾਂਦੇ ਹੈਗੇ ਨੇ ਇਹਦੇ ਵਿੱਚ ਪਏ। ਤੇ ਲਓ ਜੀ ਚੱਕੋ ਛਿਲਕਾ ਸਾਰਾ ਲਾਹ ਦੇਣਾ ਤੇ ਉਧਰ ਨਮਕ ਮਿਰਚ ਮਸਾਲਾ ਆਪਾਂ ਕਰ ਲਿਆ ਤਿਆਰ। ਮਸਾਲਾ ਪਾ ਲਿਆ ਕਰੋ ਰੱਜ ਕੇ, ਫਿਰ ਕੋਈ ਆਲੂ ਬੈਬਾਦੀ ਨਹੀਂ ਕਰਦੇ ਹੈਗੇ। ਹਲਦੀ ਮਿਰਚ ਤੇ ਦੇਖੀ ਨਾ ਕੀ ਕਹਿੰਦੇ ਹੁੰਦੇ ਇਹਨੂੰ, ਨਮਕ ਇਹ ਪਾ ਲਓ ਤੇ ਮਸਾਲਾ ਵੀ ਰੱਜ ਕੇ ਪਾ ਲਿਆ ਕਰੋ, ਕਿਉਂਕਿ ਮਸਾਲੇ ਨਾਲ ਬੈਬਾਦੀ ਜੋ ਵੀ ਪੇਟ ਦੀ ਕੋਈ ਸੋਜਨ ਵਗੈਰਾ, ਕੋਈ ਮੈਟਾਬੋਲਿਜ਼ਮ ਤੇ ਕੋਈ ਆਂਤਾਂ ਦੀ ਸੋਜਨ, ਮੈਂ ਕਹਿੰਦੀ ਹਾਂ ਕੁਛ ਨਹੀਂ ਰਹਿੰਦੀ। ਰੱਜ ਕੇ ਵਧੀਆ ਚੰਗੀ ਤਰ੍ਹਾਂ ਬਣਾ ਬਣੂ ਕੇ ਤੇ ਖਾ ਲਿਆ ਕਰੋ ਹਨਾ। ਖਾਂਦੇ ਤਾਂ ਸਾਰੇ ਹੀ ਹੈ, ਪਰ ਮੈਂ ਤੁਹਾਨੂੰ ਇਹੀ ਰਾਏ ਦਿੰਦੀ ਹਾਂ ਵੀ ਖਾਧੇ ਪੀਤੇ ਤੋਂ ਕੁਛ ਨਹੀਂ ਹੁੰਦਾ ਹੁੰਦਾ, ਐਵੇਂ ਟੈਨਸ਼ਨਾਂ ਨਾ ਲਿਆ ਕਰੋ। ਵਿੱਚ ਧਨੀਆ ਵੀ ਪਾ ਦਿਓ ਵੀ ਸਾਡਾ ਵਜਨ ਵੱਧ ਜੂ। ਮੈਨੂੰ ਘਰ ਦੇ ਕਈ ਵਾਰੀ ਕਹਿ ਦਿੰਦੇ ਆ ਤੂੰ ਆਹ ਚੀਜ਼ ਬਣਾ ਲਈ ਤੇਰਾ ਵਜਨ ਵੱਧ ਜੂਗਾ ਹਨਾ। ਜਵਾਕ ਹੀ ਕਹਿੰਦੇ, ਜਵਾਕਾਂ ਨੂੰ ਵੀ ਵਿਚਾਰਿਆਂ ਨੂੰ ਆਏਂ ਵੀ ਇਹ ਚੱਕਣੀ ਔਖੀ ਹੋ ਜੂਗੀ ਜਿੱਦੇ ਗਈ ਇਹ ਰੱਬ ਦੇ ਘਰੇ, ਇਹਨੂੰ ਚੱਕਾਂਗੇ ਕਿਵੇਂ? ਮੈਂ ਕਹਿੰਦੀ ਹਾਂ ਕੋਈ ਨਹੀਂ ਪੁੱਤ, ਜਿੱਥੇ ਚਾਰ ਜਣੇ ਚੱਕਣਗੇ ਚਾਰਾਂ ਨੂੰ ਹੋਰ ਲਾ ਲਿਓ, ਅੱਠ ਹੋ ਜਾਓਗੇ ਹਨਾ, ਕੋਈ ਐਡੀ ਟੈਨਸ਼ਨ ਵਾਲੀ ਗੱਲ ਨਹੀਂ। ਉਹ ਘੰਟੇ ਕੁ ਦਾ ਕੰਮ ਹੁੰਦਾ ਹੈਗਾ, ਬਾਹਲਾ ਟਾਈਮ ਨਹੀਂ ਹੁੰਦਾ, ਇੰਨੇ ਚਿਰ 'ਚ ਤਾਂ ਅਗਲਾ ਕਰ ਕੁਰ ਕੇ ਸਾਰਾ ਕੁਛ ਅੱਜ ਕੱਲ੍ਹ ਆ ਜਾਂਦਾ ਹੈਗਾ। ਫਿਕਰ ਨਾ ਕਰੋ, ਰੱਜ ਲਿਆ ਕਰੋ, ਢਿੱਡ ਭਰ ਲਿਆ ਕਰੋ, ਇੱਥੇ ਹੀ ਰਹਿ ਜੂਗਾ ਸਾਰਾ ਕੁਛ, ਕਿਹੜਾ ਨਾਲ ਲੈ ਕੇ ਜਾਣਾ ਹੈਗਾ, ਨਾ ਕੋਈ ਨਾਲ ਲੈ ਕੇ ਗਿਆ ਤੇ ਨਾਲ ਨਾਲ ਲੈ ਕੇ ਜਾਣਾ ਕਿਸੇ ਨੇ। ਤੇ ਮੈਂ ਤਾਂ ਡੋਂਗਾ ਭਾਈ ਭਰ ਲਿਆ, ਇਹਨੂੰ ਹੁਣ ਕੀ ਕਰੂੰਗੀ, ਮੈਸ਼ ਕਰ ਲੂੰਗੀ। ਮੈਸ਼ ਕਰਕੇ ਚੰਗੀ ਤਰ੍ਹਾਂ ਇਹਨੂੰ ਗੰਢੇ, ਟਮਾਟਰ, ਹਰੀਆਂ ਮਿਰਚਾਂ, ਧਨੀਆ ਤੇ ਨਮਕ ਮਿਰਚ ਮਸਾਲਾ ਜੋ ਵੀ ਲਟਰ ਪਟਰ, ਕਾਲੀਆਂ ਮਿਰਚਾਂ, ਸੌਂਫ ਜਮੈਣ ਜੋ ਵੀ ਪਾਈ ਹੈਗੀ ਉਹ ਸਾਰਾ ਕੁਛ ਪਾ ਕੇ ਇਹਨੂੰ ਆਪਾਂ ਨੇ ਕੀ ਕਰਨਾ ਹੈਗਾ, ਡੋਂਗਾ ਭਰ ਲੈਣਾ ਤੇ ਚੰਗੀ ਤਰ੍ਹਾਂ ਇਹਨੂੰ ਮੈਸ਼ ਕਰ ਲੈਣਾ। ਇਹ ਹੋ ਗਿਆ ਜੀ ਮੈਸ਼। ਤੇ ਹੁਣ ਆਪਾਂ ਕੀ ਕਰਾਂਗੇ, ਜਿਹੜਾ ਮੁੱਕਦਾ ਕੰਮ ਹੈ ਉਹ ਆਪਾਂ ਸਿਰੇ ਦੀ ਗੱਲ ਲਾਈਏ ਵੀ ਆਪਾਂ ਕਰਨਾ ਕੀ ਹੈ। ਆਪਾਂ ਚੱਕਣੀਆਂ ਨੇ ਜੀ ਮਿਰਚਾਂ। ਮਿਰਚਾਂ ਚੱਕੀਆਂ ਤੇ ਉਹਨਾਂ 'ਚ ਤੇੜੀਆਂ ਤੇੜਾਂ ਜਿਹੀਆਂ ਦਿੱਤੀਆਂ ਸੀ ਤੇ ਉਹਨਾਂ ਦੇ ਵਿੱਚ ਆਪਾਂ ਮਸਾਲਾ ਭਰ ਦੇਣਾ। ਜੇ ਮਸਾਲਾ ਬਚ ਗਿਆ ਕੁਦਰਤੀ ਜੇ ਬਚ ਵੀ ਗਿਆ ਮਸਾਲਾ ਤੇ ਆਪਾਂ ਕੀ ਕਰਨਾ, ਉਹਦਾ ਪਰੌਂਠਾ ਬਣਾਉਣਾ ਵਧੀਆ ਜਿਹਾ, ਮੈਂ ਕਹਿੰਦੀ ਹਾਂ ਬਣਾ ਦੇਣਾ ਆਪਾਂ ਬਾਈ ਇੰਚ ਦਾ ਪਰੌਂਠਾ। ਪਰੌਂਠਾ ਬਣਾ ਕੇ ਤੇ ਆਪਾਂ ਵਧੀਆ ਉੱਤੇ ਮੱਖਣੀ ਧਰ ਕੇ ਤੇ ਖਾ ਲੈਣੀ ਹੈਗੀ ਹੈ। ਠੀਕ ਹੈ। ਤੇ ਮੈਨੂੰ ਹੁਣ ਐਂ ਦੱਸੋ ਵੀ ਕਿਹੜੀਆਂ ਮੇਰੀਆਂ ਭੈਣਾਂ ਨੇ ਹੁਣ ਚੱਕਣਾ ਹੈਗਾ ਆਪਣੇ ਆਹ ਦੇਖੀ ਨਾ ਕੜਾਹੀ ਤੇ ਸ਼ਿਮਲਾ ਮਿਰਚ ਜੇ ਪਈ ਹੈ ਤੇ ਆਲੂ ਪਏ ਨੇ, ਤੇ ਕਿਹੜੀ ਮੇਰੀ ਭੈਣ ਹੁਣ ਅੱਜ ਵੀਡੀਓ ਦੇਖ ਕੇ ਮੇਰੀ ਬਣਾਊਗੀ ਹੈ ਨਾ ਸਬਜ਼ੀ। ਤੇ ਭੈਣੇ ਮੈਨੂੰ ਜ਼ਰੂਰ ਯਾਦ ਕਰਿਆ ਕਰੋ, ਮੈਂ ਤੁਹਾਨੂੰ ਜ਼ਰੂਰ ਯਾਦ ਕਰਦੀ ਹੁੰਦੀ ਹਾਂ, ਕੁਛ ਵੀ ਬਣਾਵਾਂ ਮੈਂ ਤੁਹਾਨੂੰ ਜ਼ਰੂਰ ਯਾਦ ਕਰਦੀ ਹਾਂ, ਤੇ ਤੁਸੀਂ ਵੀ ਮੈਨੂੰ ਜ਼ਰੂਰ ਯਾਦ ਕਰਿਆ ਕਰੋ। ਕਦੇ ਭੇਜ ਦਿਆ ਕਰੋ ਇੱਕ ਅੱਧੀ ਡੱਬੀ 'ਚ ਪਾ ਕੇ ਸ਼ਿਮਲਾ ਮਿਰਚ, ਮੈਨੂੰ ਬੜੀਆਂ ਸਵਾਦ ਲੱਗਦੀਆਂ ਨੇ। ਬੱਚੇ ਆਏ ਹੋਏ ਨੇ, ਛੁੱਟੀਆਂ ਨੇ ਤੇ ਬੜਾ ਸ਼ੌਂਕ ਨਾਲ ਖਾਂਦੇ ਆ। ਅਰਮਾਨ ਤੇ ਅਨਮੋਲ ਕਹਿਣਗੇ ਨਾਨੀ ਸ਼ਿਮਲਾ ਮਿਰਚ ਖਾਣੀ ਹੈ, ਨਾਨੀ ਸ਼ਿਮਲਾ ਮਿਰਚ ਖਾਣੀ ਹੈ। ਉਹ ਮੰਨਤ ਤਾਂ ਉਹ ਆਪਦੀ ਮਰਜ਼ੀ ਦੀ ਮਾਲਕ ਆ, ਉਹਦਾ ਜਿਹੜਾ ਜੀਅ ਕਰੇ ਫਿਰ ਉਹ ਉਹ ਕਹਿੰਦੀ ਮੈਂ ਆਹ ਖਾਣਾ। ਤੇ ਮੈਂ ਜੀ ਚੱਕਿਆ ਤੇਲ ਤੇ ਤੇਲ ਦੇ ਵਿੱਚ ਹੌਲੀ ਹੌਲੀ ਬੋਚ ਬੋਚ ਕੇ ਜਮਾਂ ਪੀੜ ਨਾ ਹੋ ਜੇ ਇਹਨਾਂ ਦੇ ਕਿਤੇ ਕਿਸੇ ਪਾਸਿਓਂ, ਤੇ ਮੈਂ ਚੱਕੀਆਂ ਜੀ ਤੇ ਆਪਾਂ ਮਿਰਚਾਂ ਧਰਤੀਆਂ ਇਹਦੇ ਵਿੱਚ। ਠੀਕ ਹੈ ਜੀ, ਇਹ ਆਪਾਂ ਤਲ ਲਾਂਗੇ। ਮੇਰੀਆਂ ਬੱਚਿਓ ਵਧੀਆ ਵਧੀਆ ਚੀਜ਼ਾਂ ਇਸ ਤਰ੍ਹਾਂ ਬਣਾਇਆ ਕਰੋ, ਤੁਸੀਂ ਮੇਰੇ ਆਖੇ ਲੱਗਿਆ ਕਰੋ, ਮੇਰੀ ਵੀਡੀਓ ਦੇਖਿਆ ਕਰੋ ਤੇ ਤੁਸੀਂ ਉਹੋ ਜਿਹਾ ਸਮਾਨ ਬਣਾਇਆ ਕਰੋ। ਸਾਰੇ ਮੇਰੇ ਬੱਚੇ ਦੇਖਦੇ ਨੇ, ਵਧੀਆ ਕਮੈਂਟ ਕਰਦੇ, ਮੈਨੂੰ ਬੜਾ ਸੋਹਣਾ ਲੱਗਦਾ। ਹੈਲਥ ਹਰਬਲ ਦੋ ਸੌ ਤੇਰਾਂ ਆਪਣਾ YouTube channel ਹੈ, ਉਹਨੂੰ ਤੁਸੀਂ ਫੋਲੋ ਕਰਕੇ ਰੱਖੋ, ਹੈਲਥ ਹਰਬਲ ਦੋ ਸੌ ਤੇਰਾਂ, ਉਹ ਤੇ ਆਪਾਂ ਸਾਰੀ ਵੀਡੀਓ ਪਾਉਂਦੇ ਆ। ਆਪਾਂ ਗਰੁੱਪ ਦੇ ਵਿੱਚ ਥਰਟੀ ਡੇ ਚੈਲੰਜ ਸ਼ੁਰੂ ਕਰ ਰੱਖਿਆ ਜੀ, ਜਿਹੜਾ ਕਿ ਡੀਟੌਕਸ ਮਤਲਬ ਬੋਡੀ ਨੂੰ ਡੀਟੌਕਸ ਕਰਦਾ ਹੈਗਾ। ਉਹ ਵੀ ਜੇ ਕਿਸੇ ਨੇ ਨੰਬਰ ਆਪਣੇ ਇਹਦੇ 'ਚ ਜੜਾਉਣਾ ਹੋਇਆ ਆਪਣੇ ਗਰੁੱਪ ਦੇ ਵਿੱਚ, ਤਾਂ ਤੁਸੀਂ ਮੈਨੂੰ ਆਪਦਾ ਨੰਬਰ ਭੇਜ ਸਕਦੇ ਹੋ, ਮੈਂ ਤੁਹਾਨੂੰ ਮੇਰੇ ਗਰੁੱਪ ਦੇ ਵਿੱਚ ਤੁਹਾਡਾ ਨੰਬਰ ਜੋੜ ਲੂੰਗੀ। ਉਹ 'ਚ ਮੈਂ ਡੇਲੀ ਡੀਟੌਕਸ ਵਾਟਰ ਦੀ ਵੀਡੀਓ ਪਾਉਣੀ ਹੈ ਡੇਲੀ, ਹਰ ਰੋਜ਼। ਉਹਦੇ ਨਾਲ ਕੀ ਹੁੰਦਾ ਨਾ, ਤੇ ਆਪਾਂ ਜੇ ਸਵੇਰੇ ਖਾਲੀ ਪੇਟ ਪੀਂਦੇ ਹਾਂ ਤਾਂ ਆਪਣਾ ਪੇਟ ਬਿਲਕੁਲ ਸਾਫ਼ ਰਹਿੰਦਾ, ਆਪਣੇ ਮੈਟਾਬੋਲਿਜ਼ਮ ਵਧਿਆ ਰਹਿੰਦਾ, ਸਰੀਰ ਸੈੱਟ ਰਹਿੰਦਾ, ਮੋਟਾਪਾ ਘਟਦਾ ਹੈਗਾ ਬਹੁਤ, ਜਾਣੀ ਕਿ ਬਹੁਤ ਹੀ ਅੱਛੇ ਉਹਦੇ ਰਿਜ਼ਲਟ ਨੇ। ਤੇ ਉਹ ਆਪਾਂ ਡੇਲੀ ਡੇ ਬਾਈ ਡੇ ਪਾਉਂਦੇ ਰਹਿੰਦੇ ਹਾਂ। ਤੇ ਚਲੋ ਜੀ, ਆਪਣੀਆਂ ਮਿਰਚਾਂ ਹੋ ਗਈਆਂ ਜੀ ਤਿਆਰ, ਤੇ ਆਹ ਦੇਖੋ ਤਲੀਆਂ ਗਈਆਂ। ਤੇ ਹੁਣ ਆਪਾਂ ਨੇ ਕੀ ਕਰਨਾ ਹੈਗਾ, ਜਿਹੜਾ ਰਹਿੰਦਾ ਕੰਮ ਆਪਣਾ, ਜਿਹੜਾ ਮੇਨ ਕੰਮ ਆ ਨਾ, ਉਹ ਹੁਣ ਤੁਹਾਨੂੰ ਮੈਂ ਦੱਸਣ ਲੱਗੀ ਆ ਵੀ ਆਪਾਂ ਹੁਣ ਕੀ ਕਰਨਾ। ਇੱਕ ਇੱਕ ਮਿਰਚ ਕਰਕੇ ਇਹਨਾਂ ਨੂੰ ਤਿਆਰ ਕਰਕੇ ਤੇ ਆਪਾਂ ਇਹਨੂੰ ਕੜਾਹੀ ਦੇ ਵਿੱਚੋਂ ਕੱਢ ਲੈਣਾ। ਕਿਉਂਕਿ ਇੱਕ ਚੀਜ਼ ਦਾ ਧਿਆਨ ਰੱਖਿਓ, ਜ਼ਿਆਦਾ ਚਿਰ ਤੇਲ ਦੇ ਵਿੱਚ ਨਾ ਰੱਖਿਆ ਕਰੋ, ਤੇਲ ਫਿਰ ਇਹਨਾਂ ਦੇ ਵਿੱਚ ਵੜ ਜਾਂਦਾ ਹੈਗਾ। ਜਦੋਂ ਵਿੱਚ ਵੜ ਜਾਂਦਾ ਨਾ ਤੇ ਫਿਰ ਉਦੋਂ ਹੋਰ ਹੀ ਹੋ ਜਾਂਦੀਆਂ ਨੇ ਇਹ। ਆਪਣੇ ਆਲੂ ਆ ਨਾ ਜਿਹੜੇ ਤੇਲ ਨਾਲ ਭਰ ਜਾਂਦੇ ਆ। ਜਦੋਂ ਇਹ ਤਲੀਆਂ ਗਈਆਂ, ਬਸ ਇਹਨਾਂ ਨੂੰ ਚੱਕੋ ਨਾਲ ਦੀ ਨਾਲ ਤੇ ਇਹਨਾਂ ਨੂੰ ਕੱਢਣਾ ਸ਼ੁਰੂ ਕਰ ਦਿਓ। ਤੇ ਆਪਾਂ ਕੀ ਕੀਤਾ, ਦੂਜੇ ਪਾਸੇ ਜਾਲੀ ਜਿਹੀ ਰੱਖੀ ਤੇ ਉਹਦੇ ਵਿੱਚ ਆਹ ਜਿਹੜਾ ਬਟਰ ਪੇਪਰ ਹੁੰਦਾ, ਬਟਰ ਤਾਂ ਇਹਦੇ ਤੇ ਕਿਹੜਾ ਲੱਗਿਆ ਹੁੰਦਾ, ਪੇਪਰ ਪੇਪਰ ਹੀ ਹੁੰਦਾ ਵਿਚਾਰਾ ਇਕੱਲਾ, ਮੈਨੂੰ ਤਾਂ ਬਟਰ ਕਿਤੇ ਦਿਸਿਆ ਨਹੀਂਗਾ। ਤੇ ਲਓ ਜੀ, ਆਪਾਂ ਬਟਰ ਪੇਪਰ ਤੇ ਧਰਤੀਆਂ ਤੇ ਆਹ ਵਿੱਚ ਮਸਾਲਾ ਜਿਹਾ ਕਈਆਂ ਦਾ ਵਿੱਚੋਂ ਨਿਕਲ ਵੀ ਗਿਆ। ਇਹ ਕਿਹੜਾ ਕਰੇਲਿਆਂ ਵਾਂਗੂ ਬੰਨੀਆਂ ਜਾਂਦੀਆਂ ਨੇ। ਤੇ ਹੁਣ ਆਪਾਂ ਕਰਦੇ ਹਾਂ ਜੀ ਇੰਜੋਏ। ਤੇ ਤੁਹਾਨੂੰ ਮੇਰੀ ਵੀਡੀਓ ਕਿਵੇਂ ਲੱਗੀ ਪਲੀਜ਼ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਤੇ ਕਰ ਦਿਓ ਦੱਬ ਕੇ ਸ਼ੇਅਰ। ਓਕੇ ਜੀ, ਬਾਏ ਬਾਏ।